ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਦੇ ਨਾਲ। ਅਸੀਂ ਵਿਰਾਸਤੀ ਜਿਹੜਾ ਹਲਾਂ ਦਾ ਸੀਨ ਹੈ, ਉਹਨੂੰ ਅਸੀਂ ਵੀ ਉਹ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਕਰਕੇ ਦਿਖਾ ਰਹੇ ਹਾਂ ਤੇ ਅਗਲੀ ਜਿਹੜੀ ਵੀਡੀਓ ਹੈ, ਉਹ ਅਸੀਂ ਤੁਹਾਨੂੰ ਕਿਵੇਂ ਬਲਦਾਂ ਦੇ ਨਾਲ ਖੇਤਾਂ ਦੇ ਵਿੱਚ ਜਿਹੜੀ ਉੱਚੀ ਨੀਵੀਂ ਜ਼ਮੀਨ ਹੁੰਦੀ ਸੀ, ਉਹਨੂੰ ਕਿਵੇਂ ਜਿਹੜੇ ਕਿਸਾਨ ਸੀ ਉਹ ਪੱਧਰ ਕਰਦੇ ਹੁੰਦੇ ਸੀ, ਕਿਉਂਕਿ ਬੇਸ਼ੱਕ ਉਸ ਟਾਈਮ ਪੰਜਾਬ ਦੇ ਵਿੱਚ ਜ਼ਿਆਦਾ ਜਿਹੜੀ ਜ਼ਮੀਨ ਸੀ ਉੱਚੀ ਨੀਵੀਂ ਹੁੰਦੀ ਸੀ ਤੇ ਥੋੜ੍ਹੇ ਖੇਤ ਵੀ ਜਾਂ ਵੀ ਛੋਟੇ ਪੱਧਰ ਤੇ ਜਿਹੜੀ ਜ਼ਮੀਨ ਸੀ ਉਹਨੂੰ ਪ- ਪੱਧਰ ਕਰਕੇ ਖੇਤੀ ਕਰਦੇ ਸੀ। ਤੇ ਅੱਜ ਤੁਸੀਂ ਜਾਣਦੇ ਹੋ ਕਿ ਜਿਹੜਾ ਕਰਾਹ ਹੈ, ਉਹ ਕਰਾਹ ਟਰੈਕਟਰਾਂ ਨਾਲ ਲਾਏ ਜਾਂਦੇ ਆ ਜਾਂ ਹੋਰ ਉਦੋਂ ਅੱਗੇ ਪਾਣੀ ਦੀ ਜਿਹੜੀ ਇੱਥੇ ਬਚਤ ਕਰਨ ਦੇ ਲਈ ਐਸੇ ਵੀ ਕਰਾਹ ਬਣ ਗਏ ਕਿ ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੂੰ ਕੰਪਿਊਟਰ ਕਰਾਹ ਕਹਿੰਦੇ ਆ। ਉਹ ਕੰਪਿਊਟਰ ਕਰਾਹ ਬਿਲਕੁਲ ਜਿਹੜੇ ਖੇਤ ਆ ਉਹਨਾਂ ਨੂੰ ਇਕਸਾਰ ਕਰ ਕਰ ਦਿੰਦਾ ਹੈ। ਪਰ ਕਿਸੇ ਟਾਈਮ ਪੰਜਾਬ ਦੇ ਵਿੱਚ ਜਿਹੜੀ ਉੱਚੀ ਨੀਵੀਂ ਵੀ ਥੋੜ੍ਹੀ ਮੋਟੀ ਜ਼ਮੀਨ ਜਾਂ ਜਿਹੜੀਆਂ ਉੱਚੀਆਂ ਜ਼ਮੀਨ ਦੇ ਵਿੱਚ ਅ, ਢੇੜੀਆਂ ਹੁੰਦੀਆਂ ਸੀਆਂ, ਉਹ ਤੁਸੀਂ ਦੇਖ ਰਹੇ ਹੋ ਕਿ ਅਸੀਂ ਹੁਣ ਇਸ ਵੀਡੀਓ ਦੇ ਵਿੱਚ ਖੇਤ ਦੇ ਵਿੱਚ ਕਿਵੇਂ ਕਰਾਹੀ ਲੱਗਦੀ ਹੁੰਦੀ ਸੀ ਤੇ ਉਹ ਕਿਸਾਨ ਤੁਹਾਨੂੰ ਜਿਹੜਾ ਉਹ ਕਰਾਹੀ ਦਾ ਸੀਨ ਕਰਕੇ ਦਿਖਾ ਰਿਹਾ ਹੈ। ਤੇ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਦੋਹੇ ਜਿਹੜੇ ਬਲਦ ਹੈ, ਉਹ ਮਿੱਟੀ ਇਸ ਕਰਾਹੀ ਦੇ ਨਾਲ ਇਕੱਠੀ ਕੀਤੀ ਜਾ ਰਹੀ ਹੈ, ਕਿਉਂਕਿ ਉੱਚੇ ਥਾਂ ਦੇ ਵਿੱਚ ਜਿਹੜੀ ਕਰਾਹੀ ਲਾਈ ਜਾਂਦੀ ਤੇ ਅੱਗੇ ਜਿੱਥੇ ਉਹ ਜ਼ਮੀਨ ਨੀਵੀਂ ਹੁੰਦੀ ਤੇ ਉੱਥੇ ਕਰਕੇ ਉਹਨੂੰ ਛੱਡ ਛੱਡ ਦਿੰਦੇ ਹੁੰਦੇ। ਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਜਿਹੜੀ ਕਰਾਹੀ ਆ ਉਹ ਖਾਲੀ ਹੋ ਹੋ ਚੁੱਕੀ ਹੈ। ਤੇ ਮੈਂ ਗੁਰਨਾਮ ਸਿੰਘ ਨੂੰ ਕਹੂੰਗਾ ਕਿ ਇੱਕ ਇੱਕ ਵਾਰ ਫੇਰ ਉਹ ਕਰਾਹੀ ਮਿੱਟੀ ਨਾਲ ਭਰ ਕੇ ਦਿਖਾਉਣ। ਤੇ ਆ ਤੁਸੀਂ ਦੇਖ ਰਹੇ ਹੋ ਕਿ ਇਹਦੇ ਹੱਥ ਦੇ ਵਿੱਚ ਹੀ ਸਭ ਕੁਝ ਹੈ ਕਿ ਉਹ ਕਰਾਹੀ ਦੇ ਨਾਲ ਮਿੱਟੀ ਭਰੀ ਜਾ ਰਹੀ ਹੈ ਤੇ ਜਿਹੜਾ ਨੀਵਾਂ ਥਾਂ ਹੈ ਉਸ ਥਾਵੇਂ ਉਹ ਕਰਾਹੀ ਤੁਹਾਨੂੰ ਉਹ ਵੀ ਛੱਡ ਕੇ ਦਿਖਾਊਗਾ ਕਿ ਖਾਲੀ ਕਰਕੇ ਦਿਖਾਊਗਾ। ਕਰਾਹੀ ਦੇਖੋ ਤੁਸੀਂ, ਬਿਲਕੁਲ ਜਿਹੜਾ ਉਹ ਖਾਲੀ ਹੋ ਚੁੱਕੀ ਹੈ ਮਿੱਟੀ। ਤੇ ਇਸ ਤਰ੍ਹਾਂ ਜਿਹੜੇ ਇਹ ਕਿਸਾਨ ਸੇ ਉਹ ਆਪਦੇ ਖੇਤਾਂ ਦੇ ਵਿੱਚ ਜਿਹੜੀਆਂ ਜ਼ਮੀਨ ਦੀਆਂ ਥੋੜੀਆਂ ਮੋਟੀਆਂ ਢੇੜੀਆਂ ਹੁੰਦੀਆਂ, ਕਿਉਂਕਿ ਆਮ ਕਰਕੇ ਜਿਹੜੀ ਸਿੰਚਾਈ ਸੀ ਉਹ ਖੂਹਾਂ ਨਾਲ ਹੁੰਦੀ ਹੁੰਦੀ ਸੀ। ਤੇ ਖੂਹਾਂ ਤੋਂ ਬਾਅਦ ਜਦੋਂ ਇੱਥੇ ਪੰਜਾਬ ਦੇ ਵਿੱਚ ਵੀ ਖਾਸ ਕਰਕੇ ਅਠਾਰਾਂ ਸੌ ਉਣੰਜਾ ਤੋਂ ਬਾਅਦ ਇੱਥੇ ਵੀ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਸਿੰਚਾਈ ਦੀਆਂ ਸਹੂਲਤਾਂ ਪੈਦਾ ਕਰਨ ਦੇ ਲਈ ਜਿਹੜੀਆਂ ਕਿ ਅਠਾਰਾਂ ਸੌ ਕਰੀਬ ਅੱਸੀ ਦੇ ਕਰੀਬ ਇੱਥੇ ਅ, ਨਹਿਰਾਂ ਦਾ ਜਾਲ ਵਿਛਾਇਆ, ਉਹਦੇ ਨਾਲ ਖੇਤਾਂ ਦੀ ਵਿੱਚ ਸਿੰਚਾਈ ਹੋਣੀ ਸ਼ੁਰੂ ਹੋਈ। ਤੇ ਜਿਹੜੀ ਖੂਹਾਂ ਨਾਲ ਥੋੜੀ ਮੋਟੀ ਸਿੰਚਾਈ ਹੁੰਦੀ ਸੀ, ਥੋੜੀ ਮੋਟੀ ਜ਼ਮੀਨ ਉੱਚੀ ਹੁੰਦੀ ਸੀ ਜਾਂ ਨੀਵੀਂ ਹੁੰਦੀ ਸੀ, ਉਹਨੂੰ ਇਸ ਤਰ੍ਹਾਂ ਜਿਵੇਂ ਤੁਸੀਂ ਸੀਨ ਦੇ ਵਿੱਚ ਦੇਖ ਰਹੇ ਹੋ ਕਿ ਕਿਸਾਨ ਉਸ ਢੇੜੀਆਂ ਵਾਲੀ ਜ਼ਮੀਨ ਨੂੰ ਤੇ ਪੱਧਰ ਕਰਕੇ ਇਸ ਤਰ੍ਹਾਂ ਹੋਆ, ਦੇਖੋ ਇਹਨੇ ਕਰਾਹੀ ਖਾਲੀ ਕਰ ਦਿੱਤੀ ਹੈ। ਤੇ ਇਸ ਲਈ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸ ਸਾਡੇ ਯਤਨ ਨੂੰ ਜਾਂ ਕੱਟੂ ਵਿਰਾਸਤ ਜਿਹੜਾ ਸਾਡਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਅੱਗੇ ਫੈਲਾਉਣ ਦੀ ਕੋਸ਼ਿਸ਼ ਕਰੋ, ਤੇ ਤਾਂ ਕਿ ਆਪਾਂ ਇਸ ਪੰਜਾਬ ਦੀ ਜਿਹੜੀ ਵਿਰਾਸਤ ਆ ਉਹਨੂੰ ਸ਼ੋਅ ਕਰ ਸਕੀਏ ਤੇ ਉਹਨੂੰ ਬਚਾ ਸਕੀਏ ਤੇ ਆਉਣ ਵਾਲੀ ਜਿਹੜੀਆਂ ਪਨੀਰੀਆਂ ਨੇ ਜਾਂ ਬੱਚੇ ਆ ਛੋਟੇ ਉਹਨਾਂ ਨੂੰ ਦਿਖਾ ਸਕੀਏ। ਤੁਹਾਡਾ ਧੰਨਵਾਦ।